ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਐਲਾਨੇ ਗਏ MA ਪੰਜਾਬੀ ਦੇ ਚੌਥੇ ਸਮੈਸਟਰ ਦੇ ਰਿਜ਼ਲਟ ਵਿੱਚੋਂ ਰਾਮਗੜ੍ਹੀਆ ਕਾਲਜ ਫਗਵਾੜਾ ਨੇ ਰਿਕਾਰਡ ਤੋੜ ਉਪਲਬਧੀ ਹਾਸਲ ਕੀਤੀ ਹੈ। ਯੂਨੀਵਰਸਿਟੀ ਵਿੱਚੋਂ ਕਾਲਜ ਦੀ ਵਿਦਿਆਰਥਣ ਮਨਦੀਪ ਕੌਰ ਨੇ 1316 ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਪ੍ਰਾਪਤ ਕਰਦਿਆਂ ਗੋਲਡ ਮੈਡਲ ਹਾਸਲ ਕੀਤਾ। ਇਸੇ ਤਰ੍ਹਾਂ ਹੀ ਹਨੀਸ਼ਾ ਨੇ ਯੂਨੀਵਰਸਿਟੀ ਵਿੱਚੋਂ 1292 ਅੰਕ ਪ੍ਰਾਪਤ ਕਰਕੇ ਦੂਜਾ ਸਥਾਨ ਹਾਸਲ ਕਰਦਿਆਂ ਸਿਲਵਰ ਮੈਡਲ ਆਪਣੇ ਨਾਮ ਕੀਤਾ। ਕਾਲਜ ਦੀ ਵਿਦਿਆਰਥਣ ਗੀਤਾਂਜਲੀ ਨੇ ਯੂਨੀਵਰਸਿਟੀ ਮੈਰਿਟ ਵਿੱਚੋਂ 1240 ਅੰਕ ਪ੍ਰਾਪਤ ਕਰਕੇ ਪੰਜਵਾਂ ਸਥਾਨ ਹਾਸਲ ਕੀਤਾ ਹੈ। ਇਸ ਮੌਕੇ ਜਿੱਥੇ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਪ੍ਰਧਾਨ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਇਸ ਪ੍ਰਾਪਤੀ ਨੂੰ ਰਾਮਗੜ੍ਹੀਆ ਕਾਲਜ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਅਤੇ ਸਮੂਹ ਸਟਾਫ ਲਈ ਮਾਣ ਵਾਲੀ ਗੱਲ ਦੱਸਿਆ, ਉੱਥੇ ਹੀ ਕਾਲਜ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਅਤੇ ਅਧਿਆਪਕਾਂ ਨੇ ਵਧੀਆ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਹਾਰਦਿਕ ਵਧਾਈਆਂ ਦਿੰਦਿਆਂ ਕਿਹਾ ਕਿ ਇਹਨਾਂ ਬੱਚਿਆਂ ਨੇ ਆਪਣਾ ਹੀ ਨਹੀਂ ਸਗੋਂ ਕਾਲਜ ਦਾ ਅਤੇ ਸਟਾਫ ਦਾ ਨਾਂ ਵੀ ਰੌਸ਼ਨ ਕੀਤਾ ਹੈ।
ਬੜੇ ਮਾਣ ਤੇ ਫਖਰ ਦੇ ਨਾਲ ਮੈਂ ਦੱਸਣ ਜਾ ਰਿਹਾ ਕਿ ਕਾਲਜ MA ਪੰਜਾਬੀ ਦਾ ਰਿਜ਼ਲਟ ਆਇਆ। ਇਹ ਬੱਚੀਆਂ ਸਾਡੇ ਕੋਲ ਅੱਜ ਤੋਂ 2 ਸਾਲ ਪਹਿਲਾਂ ਸਾਡੇ ਕੋਲ ਆ ਕੇ ਦਾਖਲ ਹੋਈਆਂ ਸੀ ਤੇ ਅੱਜ ਇਹੋ ਕਾਲਜ ਦੀ ਹਿਸਟਰੀ ਕ੍ਰੀਏਟ ਕਰਕੇ ਔਰ ਪਾਸ ਹੋ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ ਫਸਟ ਪੋਜੀਸ਼ਨ ਜਿਹੜੀ ਹਾਸਲ ਕੀਤੀ ਆ ਮੇਰੀ ਬੇਟੀ ਮਨਦੀਪ ਨੇ। ਔਰ ਇਹਨੇ ਜਦੋਂ ਇਹਦੇ ਗਲ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਉਹ ਗੋਲਡ ਮੈਡਲ ਪਏਗਾ, ਇਹ ਤਾਂ ਸੋਚਦੀ ਹੋਣੀ ਇਹਦੇ ਗਲ ਦੇ ਵਿੱਚ ਪਏਗਾ, ਮੈਂ ਫਖਰ ਮਹਿਸੂਸ ਕਰਾਂਗਾ ਕਿ ਉਹ ਰਾਮਗੜ੍ਹੀਆ ਕਾਲਜ ਦੇ ਗਲ ਦੇ ਵਿੱਚ ਗੋਲਡ ਮੈਡਲ ਪਏਗਾ। ਉੱਥੇ ਇੰਨੇ ਯੂਨੀਵਰਸਿਟੀ ਦੇ ਕਾਲਜ, ਵੱਡੇ ਵੱਡੇ ਕਾਲਜ ਹੋਣਗੇ ਔਰ ਸਾਰੇ ਜਿਹੜੇ ਆ ਦੇਖ ਕੇ ਔਰ ਸਾਰਿਆਂ 'ਚ ਸਾਡੇ ਕਾਲਜ ਦਾ ਜਿਹੜੀ ਆ ਰਿਸਪੈਕਟ ਵਧੇਗੀ। ਔਰ ਇਹ ਤੋਂ ਹੋਰ ਵੱਡੀ ਗੱਲ ਆ ਕਿ ਜਿਹੜੀ ਸੈਕੰਡ ਪੋਜੀਸ਼ਨ ਆ, ਜਿਹਨਾਂ ਦੋਨਾਂ ਬੱਚਿਆਂ ਦਾ ਆਪਸ ਵਿੱਚ ਮੁਕਾਬਲਾ ਆ, ਔਰ ਉਹ ਵੀ ਸਾਡੇ ਨਿਸ਼ਾ ਜਿਹੜੀ ਆ, ਉਹ ਵੀ ਸਾਡੇ ਹੀ ਕਾਲਜ ਦੀ ਸਟੂਡੈਂਟ ਆ। ਔਰ ਵਧਾਈ ਦੀ ਗੱਲ ਇਹ ਹੋਰ ਆ ਕਿ ਉਹਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਖਰੇ ਵੱਖਰੇ ਕਾਲਜਾਂ ਦੇ ਵਿੱਚ 573 ਬੱਚੇ ਜਿਹੜੇ ਆ ਉਹ ਪਾਸ ਹੋਏ ਆ ਔਰ ਉਹਨਾਂ ਦੇ ਵਿੱਚੋਂ ਜਿਹੜੇ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਆ, ਉਹ ਵੀ ਮੇਰੇ ਕਾਲਜ ਦੀ ਹੀ ਬੇਟੀ ਆ ਔਰ ਇਹਨੇ ਪੰਜਵੀਂ ਪੋਜੀਸ਼ਨ ਜਿਹੜੀ ਆ ਹਾਸਲ ਕੀਤੀ ਆ। ਔਰ ਜਿਹੜੀ ਇਹ ਵੀ ਲੜਕੀ ਆ, ਇਹਦੇ ਵੀ 72% ਨੰਬਰ ਆ, ਜਿਹੜੀ ਆ ਕਾਲਜ ਚੋਂ ਚੌਥੇ ਨੰਬਰ ਤੇ ਆ, ਯੂਨੀਵਰਸਿਟੀ ਦੇ ਵਿੱਚੋਂ ਬੇਸ਼ੱਕ ਇਹਦੀ ਪੋਜੀਸ਼ਨ ਨਹੀਂ ਆ ਸਕੀ। ਔਰ ਇਹਦੇ ਲਈ ਸਾਰੇ ਦੇ ਸਾਰੇ ਸਟਾਫ ਮੈਂਬਰ ਵਧਾਈ ਦੇ ਪਾਤਰ ਨੇ, ਸਪੈਸ਼ਲੀ ਪੰਜਾਬੀ ਡਿਪਾਰਟਮੈਂਟ ਡਾਕਟਰ ਹਰਮੀਤ ਤੇ ਉਹਨਾਂ ਦੇ ਨਾਲ ਦੇ ਜਿਹੜੇ ਟੀਚਰਸ ਆ, ਉਹ ਸਾਰੇ ਦੇ ਸਾਰੇ ਵਧਾਈ ਦੇ ਪਾਤਰ ਨੇ।
ਪੰਜਾਬੀ ਵਿਭਾਗ ਦਾ ਰਿਜ਼ਲਟ ਆਇਆ MA ਪੰਜਾਬੀ ਦਾ, ਤਾਂ ਬਹੁਤ ਫਖਰ ਮਹਿਸੂਸ ਹੋ ਰਿਹਾ। ਸਾਡੇ ਬੱਚਿਆਂ ਨੇ ਬਹੁਤ ਲਗਨ, ਬਹੁਤ ਮਿਹਨਤ ਨਾਲ ਇਹ ਪੋਜੀਸ਼ਨਸ ਹਾਸਲ ਕੀਤੀਆਂ। ਮੈਂ ਇਹਨਾਂ ਨੂੰ ਕਦੇ ਰੇਸ 'ਚ ਨਹੀਂ ਪਾਇਆ, ਨਾ ਮੈਂ ਹੁਣ ਪਾਉਂਦੀ ਹਾਂ। ਜ਼ਿੰਦਗੀ 'ਚ ਰੇਸ ਨਹੀਂ ਇੰਪੋਰਟੈਂਟ ਹੁੰਦੀ।
ਪਰ ਬਹੁਤ ਵਧੀਆ ਗੱਲ ਮੈਨੂੰ ਇਹ ਲੱਗਦੀ ਹੈ ਕਿ ਇਹਨਾਂ ਨੇ ਹਰ ਕਨਸੈਪਟ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੇ ਹਰ ਇੱਕ ਚੀਜ਼ ਲਈ ਜਿੰਨੀ ਵਾਰ ਵੀ ਇਹਨਾਂ ਨੂੰ ਲੱਗਿਆ ਉਹ ਸਮਝ ਨਹੀਂ ਆਉਂਦੀ, ਇਹਨਾਂ ਨੇ ਉਨੇ ਐਫਰਟਸ ਕੀਤੇ ਆ। ਅਧਿਆਪਕ ਤਦੇ ਹੀ ਸਮਝਾ ਸਕਦਾ ਜੇ ਬੱਚੇ ਦੇ ਅੰਦਰ ਜਗਿਆਸਾ ਹੋਵੇ, ਔਰ ਇਹ ਬੱਚੇ ਮੇਰੇ ਇੰਨੇ ਮਿਹਨਤੀ ਹੈ ਕਿ ਇਹਨਾਂ ਸਾਰਿਆਂ ਦੇ ਅੰਦਰ ਬਹੁਤ ਜਗਿਆਸਾ ਸੀ ਔਰ ਉਹ ਜਗਿਆਸਾ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਤੇ ਮੈਨੂੰ ਲੱਗਦਾ ਕਿ ਲਿਟਰੇਚਰ ਦੇ ਵਿੱਚ ਵਿਦਿਆਰਥੀ ਜਿਹੜੇ ਆ ਉਹ ਵੱਧ ਤੋਂ ਵੱਧ ਆਉਣੇ ਚਾਹੀਦੇ ਆ, ਕਿਉਂਕਿ ਸਿਰਫ ਇਹ ਨੰਬਰ ਨਹੀਂ ਹੁੰਦੇ ਜਾਂ ਪੋਜੀਸ਼ਨਸ ਨਹੀਂ ਹੁੰਦੀਆਂ, ਇਹ ਉਹ ਚਾਰ ਚੰਗੀਆਂ ਸ਼ਖਸੀਅਤਾਂ ਹੋਣਗੀਆਂ ਜਿਹੜੀਆਂ ਸਮਾਜ ਦੀ ਉਸਾਰੀ ਲਈ ਇੱਕ ਨਵਾਂ ਆਪਣਾ ਯੋਗਦਾਨ ਪਾਉਣਗੀਆਂ। ਤਾਂ ਇਹਨਾਂ ਸਾਰਿਆਂ ਨੂੰ ਬਹੁਤ ਮੁਬਾਰਕ ਹੈ। ਸਾਡਾ ਇਹਨਾਂ ਨੇ ਫਖਰ ਨਾਲ, ਬਹੁਤ ਮਾਣ ਨਾਲ ਸਾਡਾ ਸਿਰ ਉੱਚਾ ਕੀਤਾ। ਬਹੁਤ ਧੰਨਵਾਦ ਜੀ।
ਉਧਰ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੇ ਵੀ ਆਪਣੀ ਇਸ ਉਪਲਬਧੀ ਦਾ ਸਿਹਰਾ ਜਿੱਥੇ ਕਾਲਜ ਦੇ ਸਮੂਹ ਸਟਾਫ ਤੇ ਮੈਨੇਜਮੈਂਟ ਦੇ ਸਿਰ ਬੰਨ੍ਹਿਆ, ਉੱਥੇ ਹੀ ਉਨ੍ਹਾਂ ਆਖਿਆ ਕਿ ਉਹ ਭਵਿੱਖ ਵਿੱਚ ਵੀ ਹੋਰ ਮਿਹਨਤ ਕਰਕੇ ਆਪਣਾ ਤੇ ਆਪਣੇ ਕਾਲਜ ਦਾ ਨਾਂ ਇਸੇ ਤਰ੍ਹਾਂ ਹੀ ਰੌਸ਼ਨ ਕਰਦੇ ਰਹਿਣਗੇ।
ਮੈਂ ਰਾਮਗੜੀਆ ਕਾਲਜ ਦੀ MA ਪੰਜਾਬੀ ਦੀ ਵਿਦਿਆਰਥਣ ਹਾਂ ਅਤੇ ਅੱਜ ਸਾਡਾ ਰਿਜ਼ਲਟ ਆਇਆ, ਜਿਹਦੇ ਵਿੱਚੋਂ ਮੈਂ ਯੂਨੀਵਰਸਿਟੀ ਵਿੱਚੋਂ ਫਸਟ ਪੋਜੀਸ਼ਨ ਜਿਹੜੀ ਆ ਉਹ ਹਾਸਿਲ ਕੀਤੀ ਆ। ਅਤੇ ਜਦੋਂ ਮੈਂ ਇਸ ਕਾਲਜ ਵਿੱਚ ਐਡਮਿਸ਼ਨ ਲਈ ਆਈ ਸੀਗੀ ਤਾਂ ਮੈਂ ਇਹ ਸੋਚ ਕੇ ਆਈ ਸੀ ਕਿ ਮੈਂ ਪ੍ਰਾਈਵੇਟ ਪੜ੍ਹਨਾ ਹੈ। ਮੈਂ ਸਿਰਫ ਪੁੱਛਣ ਆਈ ਸੀਗੀ ਕਿ ਪ੍ਰਾਈਵੇਟ ਦਾ ਕੀ ਪ੍ਰੋਸੀਜਰ ਆ, ਕਿੱਦਾਂ ਪੜ੍ਹ ਸਕਦੇ ਹਾਂ। ਪਰ ਮੈਂ ਜਦੋਂ ਹਰਮੀਤ ਮੈਮ ਨੂੰ ਮਿਲੀ, ਮੈਮ ਨੇ ਮੈਨੂੰ ਕਿਹਾ ਕਿ ਨਹੀਂ, ਤੂੰ ਰੈਗੂਲਰ 'ਚ ਕਰ। ਮੈਂ ਮੈਮ ਨੂੰ ਵੀ ਇਹੀ ਕਿਹਾ ਕਿ ਮੈਮ, ਮੈਂ ਨਹੀਂ, ਮੈਂ ਪ੍ਰਾਈਵੇਟ ਹੀ ਕਰਨੀ ਆ। ਅਤੇ ਫਿਰ ਮੈਮ ਨੇ ਮੈਨੂੰ ਸਮਝਾਇਆ, ਕਹਿੰਦੇ ਨਹੀਂ, ਰੈਗੂਲਰ ਕਰ, ਮੈਂ ਹੈਗੀ ਹਾਂ ਇੱਥੇ, ਕੋਈ ਗੱਲ ਨਹੀਂ, ਫੀਸ ਦੀ ਕੋਈ ਟੈਨਸ਼ਨ ਨਹੀਂ ਹੈ, ਵੈਸੇ ਕੋਈ ਟੈਨਸ਼ਨ ਨਹੀਂ ਹੈ, ਪਰ ਤੂੰ ਰੈਗੂਲਰ ਕਰ। ਅਤੇ ਉਸ ਪੁਆਇੰਟ 'ਤੇ ਮੈਂ ਬਹੁਤ ਡਬਲ ਮਾਈਂਡਡ ਸੀ, ਪਰ ਮੈਂ ਅੱਜ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਦੀ ਗੱਲ ਮੰਨ ਲਈ ਅਤੇ ਮੈਂ ਰੈਗੂਲਰ ਕੀਤੀ। ਬਹੁਤ ਸਾਥ ਦਿੱਤਾ ਮੈਡਮ ਨੇ ਮੇਰਾ, ਹਰਮੀਤ ਮੈਮ ਨੇ, ਪੂਰੇ ਕਾਲਜ ਦੀ ਫੈਕਲਟੀ ਨੇ, ਅਤੇ ਅੱਜ ਇਹ ਮੈਂ ਮੁਕਾਮ ਹਾਸਿਲ ਕਰ ਲਿਆ ਕਿ ਮੈਂ ਆਪਣੇ ਨਾਮ ਦੇ ਪਿੱਛੇ ਜਿਹੜਾ ਗੋਲਡ ਮੈਡਲਿਸਟ ਆ, ਉਹ ਟੈਗ ਜਿਹੜਾ ਆ ਉਹ ਲਗਵਾ ਲਿਆ।
ਸੋ ਅੱਜ ਸਾਡਾ ਰਿਜ਼ਲਟ ਆਇਆ ਅਤੇ ਮੈਨੂੰ ਬਹੁਤ ਖੁਸ਼ੀ ਹੈ। ਯੂਨੀਵਰਸਿਟੀ ਵਿੱਚੋਂ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ। ਇਹ ਸਭ ਦਾ ਸ਼੍ਰੇਅ ਮੈਂ ਆਪਣੇ ਅਧਿਆਪਕ ਸਾਹਿਬਾਨ, ਆਪਣੇ ਪੇਰੈਂਟਸ, ਸਾਰੇ ਕਾਲਜ ਦੇ ਸਟਾਫ ਨੂੰ ਦੇਣਾ ਚਾਹੁੰਦੀ ਹਾਂ ਅਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ।
ਤੇ ਨੈਕਸਟ ਕੀ ਤੁਹਾਡਾ ਏਮ ਕੀ ਹੈ ਤੁਹਾਡਾ ਆਉਣ ਦਾ?
ਮੇਰਾ ਏਮ ਤਾਂ ਗੌਰਮੈਂਟ ਟੀਚਰ ਬਣਨ ਦਾ ਹੈ ਸਰ।
ਮੇਰਾ ਨਾਮ ਗੀਤਾਂਜਲੀ ਆ ਅਤੇ ਮੇਰਾ ਅੱਜ MA ਪੰਜਾਬੀ ਦਾ ਰਿਜ਼ਲਟ ਆਇਆ। ਫਾਈਨਲ ਈਅਰ ਸੀਗਾ ਸਾਡਾ ਅਤੇ ਰਿਜ਼ਲਟ ਬਹੁਤ ਵਧੀਆ ਹੋਇਆ ਅਤੇ ਸਾਨੂੰ ਬਹੁਤ ਖੁਸ਼ੀ ਆ ਕਿ ਸਾਡਾ ਰਿਜ਼ਲਟ ਬਹੁਤ ਵਧੀਆ ਆਇਆ ਕਾਲਜ ਦਾ। ਅਤੇ ਮੇਰੀ ਮੈਰਿਟ ਲਿਸਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਫਿਫਥ ਪੋਜੀਸ਼ਨ ਆਈ ਆ ਅਤੇ ਮੈਨੂੰ ਬਹੁਤ ਖੁਸ਼ੀ ਆ। ਮੇਰੇ 77% ਨੰਬਰ ਆਏ ਆ ਅਤੇ ਮੇਰੇ ਫਰੈਂਡਸ ਦੀਆਂ ਵੀ ਪੁਜੀਸ਼ਨਸ ਆਈਆਂ ਜੋ ਕਿ ਫਸਟ ਸੈਕਿੰਡ ਹਨ। ਮੈਨੂੰ ਬਹੁਤ ਖੁਸ਼ੀ ਆ ਕਿ ਅਸੀਂ ਆਪਣੇ ਕਾਲਜ ਦਾ ਨਾਮ ਰੌਸ਼ਨ ਕੀਤਾ ਅਤੇ ਇਹ ਸਭ ਅਸੀਂ ਕਾਲਜ ਟੀਚਰਸ ਦੇ ਕਰਕੇ ਅਤੇ ਆਪਣੇ ਪੇਰੈਂਟਸ ਕਰਕੇ ਸਾਰਾ ਕੁਛ ਹਾਸਲ ਕੀਤਾ। ਇਸ ਲਈ ਮੈਂ ਬਹੁਤ ਖੁਸ਼ ਹਾਂ।